ਕੇਕ ਖਰਾਬ ਕਰਤਾ, ਕੇਕ ਖਰਾਬ ਹੋ ਗਿਆ ਆ। ਉਹ ਨਿਆਣਿਓ,
ਭੂਆ ਤੇ ਡੰਡਾ ਚੱਕ ਮਾੜਾ ਇਦਾਂ ਨਹੀਂ, ਕੇਕ ਬਚਾ, ਕੇਕ ਬਚਾ।
ਆ ਦੇ ਮੇਰਾ ਕੱਪੜੇ ਲੜਦੇ ਨਹੀਂ, ਮੈਨੂੰ ਨਹੀਂ ਪੁੱਛਿਆ।
ਕੇਕ ਬਚਾ ਕੇ।
ਨਹੀਂ, ਆ ਕਿਹਦਾ ਕਸੂਰ ਹੈ ਦੱਸੋ? ਉਹ ਮੋਮਬੱਤੀ ਤਾਂ ਬੁਝਾ ਦੇ।
ਇਹ ਗੁਰਲੀਨ ਕੀ ਕੀਤਾ ਯਾਰ, ਮੈਨੂੰ ਪੂਰਾ ਭੇਜਤਾ।
ਹਾਂ, ਕੋਈ ਗੱਲ ਨਹੀਂ।
ਲੈ ਕੇ ਵੀ ਤੂੰ ਹੀ ਆਇਆ ਆ।
ਲੈ ਕੇ ਕਿਹੜਾ ਆਇਆ?
ਉਹ ਲੈ ਕੇ ਆਈ ਆ।
ਮੰਮੀ ਇਹਦਾ ਮੂੰਹ ਚ ਪਾਏ।
ਮੈਂ ਲੈ ਕੇ ਆਇਆ।
ਆ ਲੈ ਬਸ ਬਸ ਬਸ
ਸਾਡਾ ਵਾਲੀਬਾਲ ਵਾਲਾ ਉਸਤਾਦ ਹੈ ਨਾ, ਉਸਤਾਦ ਗੁਰਪੂਰਨ ਸਿੰਘ ਜੀ, ਇਹ ਉਹਨਾਂ ਦੇ
ਬਸ ਕਰ ਤਾਂ ਬਸ ਕਰੋ।
ਬਸ।
ਧਰਮ ਪਤਨੀ ਆ।
ਆਹ ਧਰਮ ਬਦਲੀ ਜੀ, ਇੱਧਰ ਮੂੰਹ ਕਰੋ ਜੀ।
ਇਹਨੂੰ ਵੀ ਨਵੇੜੋ ਜਿਹਨੇ ਪਾਈ ਆ।
ਬਸ ਰਾਜਵੀਰ, ਕੇਕ ਕੱਟ, ਕੇਕ ਕੱਟ, ਚੱਲ। ਟਿਸ਼ੂ ਪੇਪਰ ਟਿਸ਼ੂ ਦੇ ਵੇ ਪੇਪਰ।
ਟਿਸ਼ੂ ਦੇ ਦੋ ਇਹਨੂੰ, ਟਿਸ਼ੂ ਦੇ ਦੋ।
ਇੱਕ ਮਿੰਟ, ਆ ਪੇਪਰ ਦੇ ਲੱਗੇ ਨਾ।
ਪਹਿਲਾਂ ਤੁਹਾਨੂੰ ਇਹ ਲਿਆਉਣ ਨੂੰ ਕਿਹਨੇ ਕਿਹਾ ਸੀ? ਪਹਿਲਾਂ ਮੈਨੂੰ ਇਹ ਦੱਸੋ।
ਇਹ ਮੇਰਾ ਫੋਨ ਕੀ ਕਰਦਾ?
ਹੈ ਓਏ ਰਾਜਵੀਰ, ਇਹ ਲਿਆਉਣ ਨੂੰ ਕਿਹਨੇ ਕਿਹਾ ਸੀ?
ਇੱਥੇ ਪਿਆ। ਮੈਨੂੰ
ਉਹਨਾਂ ਨੇ ਲਿਆਂਦੀਆਂ ਗੁਰਲੀਨ ਉਹਨਾਂ ਨੇ,
ਤੈਨੂੰ ਮੈਂ ਬਸ ਵੀਹ ਕੁਐਸਚਨ।
ਹਾਂ, ਤੈਨੂੰ ਕੁਐਸਚਨ ਪੁੱਛੀ ਜਾਂਦਾ ਆ।
ਉਹਨਾਂ ਨੇ ਲਿਆਂਦੀਆਂ, ਪੁੱਛੋ ਉਹਨਾਂ ਨੂੰ।
ਬੇਵਕੂਫਾਂ ਵਾਲੇ ਕੰਮ ਕਰੀ ਜਾਣੇ।
ਕੁਐਸਚਨ, ਉਹ ਮੈਡਮ ਬਣ ਗਈ ਏ ਕੁਐਸਚਨ।
ਚੰਗਾ ਭਲਾ ਬੜਾ ਸੋਹਣਾ ਤੁਸੀਂ ਕੱਟਦੇ ਆ, ਹੋਰ ਹੀ ਡਰਾਮੇ ਕਰਨ ਲੱਗ ਪੈਂਦੇ।
ਮਾੜੇ ਜਿਹਾ ਪੱਗ ਫੁੰਡੇ ਸਾਫ।
ਇਹਨੂੰ ਬਾਅਦ ਚ ਪਾ ਲੈਂਦੇ ਬਾਹਰ ਨਿਕਲ ਕੇ।
ਕਿਵੇਂ ਆ?
ਉਹ ਉਹਨੇ ਸਟਾਰਟਿੰਗ ਕੀਤੀ।
ਬਾਅਦ ਚੋਂ ਦਬਕ ਲਈ ਪ੍ਰਾਹੁਣੇ ਹੁੰਦੀ ਜਾ ਲੈਣ ਦੇ।
ਬੈਠੇ ਨੂੰ ਤੇ ਟੱਪੀ ਜਾਂਦਾ ਆ। ਡਾਂਸ, ਡਿਸਕੋ ਡਾਂਸ ਕਰਦਾ ਰਹਿੰਦਾ ਆ। ਪਰੇ ਮੂੰਹ ਕਰ ਇਹਦਾ।
ਉਦੋਂ ਕਹਿੰਦਾ ਸੀ ਸੁਪਨੇ ਕਿੱਥੇ ਆ?
ਹੁਣ ਹੱਥ ਸਾਫ਼ ਕਰ ਲੈ ਆਪਣੇ ਮਾੜੇ ਜਿਹੇ।
ਰਾਈਲਾ ਨੇ ਪਾਇਆ, ਗੁਰਲੀਨ ਉਹਨਾਂ ਨੇ,
ਆਪਾਂ ਨਹੀਂ ਪਾਇਆ।
ਚਲੋ ਹੋ ਗਿਆ ਹੁਣ, ਬਸ ਕਰੋ।
ਉਹਨੇ ਪਾਇਆ, ਅਵਨ ਨੇ, ਅਵਨ ਨੇ ਪਾਇਆ।
ਫੋਟੋ ਤਾਂ ਸੈਕਸੀ ਚਾਲਾ।
ਚੱਲ ਬਸ, ਹੁਣ ਪੈ ਗਿਆ।
ਇਹ ਮੇਰੇ ਤੋਂ ਬਿਨਾਂ ਕਹੇ ਕਰਕੇ ਤਾਂ ਹੋਇਆ, ਉਦਾਂ ਨਹੀਂ ਸੀ ਹੁੰਦਾ।
ਚੱਲ ਕੋਈ ਨਹੀਂ, ਹੁੰਦਾ ਐ ਏਦਾਂ।
ਅਰੇ ਫੜ।
ਆ ਲਓ ਹੁਣ ਇਹ ਚ ਪਾ ਲਓ।
ਇਹ ਵੀ ਕੰਮ ਹੋਣੇ ਚਾਹੀਦੇ ਆ।
ਇਹਨੂੰ ਟਿਸ਼ੂ ਹੋਰ ਦੇ।
ਅਗਲੀ ਵਾਰ ਨਾਲ ਜਾਈ।
ਚੱਲ ਕੋਈ ਨੀ।
ਆ ਲਓ।
ਨਹੀਂ, ਪਹਿਲਾਂ ਮੈਨੂੰ ਪੁੱਛਣਾ ਹੋਊਗਾ, ਮੇਰਾ ਸੂਟ ਲਵੇੜਨ ਦੀ ਕੀ ਜ਼ਰੂਰਤ ਸੀਗੀ?
ਕੇਕ ਖਾਓ ਹੁਣ ਤੁਸੀਂ।
ਓਏ ਪਾ ਇਹ ਚ ਥੋੜਾ
ਤੁਹਾਡਾ ਤਾਂ ਲਿਬੜਿਆ ਹੀ ਨਹੀਂ ਆ, ਮਾੜਾ ਜਿਹਾ ਹੀ ਆ ਦਾਗ ਵੀ।
ਇਹ ਮਾੜਾ ਜਿਹਾ ਦਾਗ ਤਾਂ ਲੱਗ ਗਿਆ ਨਾ।
ਥੋੜਾ ਕੇਕ ਪਾਣੀ ਦੇ ਦੇ।
ਡਰਾਈ ਕਲੀਨ ਕਰਾ ਲਿਓ।
ਪੈਸੇ ਤੂੰ ਦੇ ਦੇਈ।
ਕਿਉਂ ਰੱਖੇ ਆ?
ਆਈ ਵੱਡੀ। ਹਾਂ, ਡਰਾਈ ਕਲੀਨ ਦੀ।
ਇਹ ਚ ਪਾ ਦੇ ਪੁੱਤ।
ਮੁੰਡੇ ਨੂੰ ਖਿਲਾ ਦਿਓ।
ਭਾਬੀ, ਚਮਚੇ ਕੱਢ।
ਅਮਨ, ਪਹਿਲਾਂ ਤੂੰ ਖਾ।
ਵਿਚਾਰੇ ਨੂੰ ਅੱਜ ਗਾਲਾਂ ਤਾਂ ਪੈ ਗਈਆਂ, ਹੁਣ ਕੇਕ ਤਾਂ ਖਿਲਾ ਦਿਓ।
ਐਨਾ ਚੱਲਦਾ ਹੁੰਦਾ ਹੈ।
ਮੰਮਾ ਨੂੰ ਦੇ ਦੇ, ਪਾ ਦੇ ਪਹਿਲਾਂ।
ਕੋਈ ਨਹੀਂ ਹੋਇਆ ਨਾ, ਸੌਕੇ ਸੌਕੇ ਨੂੰ ਉਤਰ ਜਾਣਾ ਸਾਰਾ ਇਹ। ਆਏ ਬੇ।
ਬੜਾ ਕਾਲਾ ਓਏ, ਬੜਾ ਕਾਲਾ ਪੈਂਦਾ ਕੇਕ ਨੂੰ।
ਆ ਵਿੱਚੋਂ ਚੁੱਕ ਲਓ ਹੁਣ ਜਾਨ ਤੇ ਇੱਦਾਂ।
ਪੈ ਜਾਂਦਾ ਸੋਹਣਾ ਆਦਾ।
ਸੋਹਣਾ ਲੱਗਦਾ ਯਾਰ।
ਓਏ ਰੁਕਿਓ ਰੁਕਿਓ, ਇੱਕ ਮਿੰਟ ਫੜਿਓ।
ਹਾਂ, ਕੁਛ ਰਹਿ ਗਿਆ ਹੁਣ।
ਇਹ ਕੰਮ ਮਾਸੜ ਹੋਣਾ ਦੇ ਆ।
ਉਹ ਲੈ ਲਾ, ਮਾਸੜਾ ਆਇਆ ਹੁਣ।
ਤੂੰ ਵੀ ਕਹੀ ਚਲਾ, ਵਾਰ ਵਾਰ ਕਹੀ ਜਾਂਦੇ ਚਲਾਓ।
ਤੇ ਮੈਂ ਇਹਦੇ ਉੱਤੇ ਨਹੀਂ, ਮੇਰੇ ਉੱਤੇ ਕਹੀ ਚਲਾਉਣੀ।
ਚੱਲ ਬਈ।
ਚੱਲ ਕੋਈ ਨਹੀਂ, ਹੁੰਦਾ ਹੈ। ਚੱਲ ਵੀ ਦਾਦੀ ਖਿਲਾ।
ਆ ਸਭ ਤੋਂ ਸਵਾਦ ਆਹ ਕੇਕ ਹੋਣਾ ਜਿਹੜਾ ਬੀਬੀ ਖਿਲਾਉਣ ਲੱਗੀ ਆ।
ਹੁਣ ਬੀਬੀ ਨੂੰ ਵੀ ਖਿਲਾ ਦੇ ਇਦਾਂ ਸਿਆਣੇ ਹੱਥੀਂ।
ਹਾਂ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਤੰਗ ਵੀ ਨਾਲ।
ਅਮੀ ਰੁਕੋ।
ਮੈਨੂੰ ਫੋਟੋ ਕਰੋ, ਮੈਂ ਕੰਮ ਕਰਨਾ, ਤੁਸੀਂ ਜੋ ਮਰਜ਼ੀ ਕਰੋ।
ਬਾਟ ਵਧੀਆ ਆਈ ਨਾ।
ਤੂੰ ਵੀਡੀਓ ਵਿੱਚ ਹੀ ਕੰਮ ਗਣਾਈ ਚੱਲ ਸਾਨੂੰ।
ਇੱਧਰ ਦੇਖ। ਇਹ ਤਾਂ ਮੈਂ ਚਾਰ ਹੱਥ
ਹੋ ਗਈ, ਬਣ ਗਈ ਭਾਜੀ।
ਲੈ ਉਹ ਆਪਣੇ ਲਈ ਲੈ ਕੇ ਆਇਆ ਸੀਗਾ, ਤੂੰ ਦੇਣ ਲੱਗੀ ਗਿਫਟ।
ਪਾਤੀ।
ਆ ਫੋਟੋ ਕਰਾ ਲਓ।
ਹਾਂ।
ਬੀਜੀ, ਬੀਜੀ, ਦੇਖਿਓ।
ਮੰਮੀ ਫੇਰ ਖਾ ਲਈ।
ਯਾਰ ਤੂੰ ਆਪ ਹੀ ਤਾੜੀਆਂ ਮਾਰੀਆਂ ਨਾ, ਤਾੜੀਆਂ ਅਸੀਂ ਮਾਰਨੀਆਂ।
ਤੂੰ ਮੂੰਹ ਬਾਅਦ ਚ ਕਰਾ ਲਈ।
ਖਾ ਤੇ ਰਹਿਣ ਦੇ।
ਬੀਬੀ ਨੂੰ ਵੀ ਖਿਲਾ ਯਾਰ ਕੇਕ।
ਸੱਤ
ਇਹ
ਖਲਾਤਾ ਖਲਾ।
ਰਾਤ
ਆ ਜਾ ਤੂੰ ਵੀ ਇੱਥੇ ਸਾਡੀ ਚੌਂਦੀ ਖੜਾ ਜੀ ਕੁੜੀ।
ਸੱਚ ਕਹੀ ਤੂੰ।
ਨਹੀਂ, ਮੇਰੇ ਤੋਂ ਨਹੀਂ ਦਰਦ ਪੈਣਾ।
ਤੇ ਚਲਾ ਦੇ ਪੱਖਾ।
ਕੇਕ ਠੰਡਾ ਹੋ ਜਾਣਾ, ਰਹਿਣ ਦੇ।
ਇੱਧਰ ਦੇਖ ਰਾਜਵੀਰ, ਮੈਂ ਸੇਮ ਤੋਂ
ਨਹੀਂ ਨਹੀਂ ਤਾਂ ਤੋੜ ਦਊਗਾ।
ਔਰ ਜਣਾ ਹੋਈ ਤੇ ਕਿਹਾ ਨਾ।
ਗੁਰਲੀਨ ਹਟ ਜਾ।
ਉਹ ਕੀ?
ਹੋਰ ਆ ਗਿਆ।
ਕੋਈ ਨਹੀਂ ਵਾਲਾ।
ਰਾਜਵੀਰ,
ਉਹ ਵੀਡੀਓ ਵਿੱਚ ਕੰਮ ਖਰਾਬ ਹੋ ਜਾਣਾ।
ਨਹੀਂ ਹੁੰਦਾ, ਬਸ ਹੋ ਗਿਆ।
ਇੱਧਰ ਦੇਖਿਓ, ਇੱਧਰ ਦੇਖਿਓ।
ਇਹ ਆਵਾਜ਼ ਆਉਣ ਲੱਗ ਪਈ। ਵੀਡੀਓ ਸਾਂ ਸਾਂ ਕਰਨ ਲੱਗ ਪਈ।
ਬੀਜੀ, ਤੁਸੀਂ ਵੀ ਦੇਖਿਓ ਇੱਧਰ।
ਤੇ ਵਧੀਆ ਗਰਮੀ ਲੱਗਦੀ ਸੀ, ਪੱਖਾ ਚਲਾਇਆ ਸੀਗਾ। ਤੇ ਉਹ ਬੀਬੀਆਂ ਨੂੰ ਪੂੜੀਆਂ ਛੋਲੇ ਖਾ ਕੇ ਗਰਮੀ ਲੱਗਣ ਲੱਗ ਪੈਂਦੀ।
ਅੱਧੇ ਤੇ ਉਹੀ ਅੰਦਰ ਮੈਨੂੰ ਚੱਲਣ ਦਾ।
ਪੂੜੀਆਂ ਛੋਲੇ ਖਾ ਕੇ ਗਰਮੀ ਫੇਰ ਲੱਗਦੀ ਬੀਬੀਆਂ ਨੂੰ।
ਆ ਲੈ ਰਾਜਵੀਰ, ਮੇਰੇ ਵੱਲੋਂ ਤੇਰੇ ਲਈ ਗਿਫਟ।
ਆ ਜਾ ਪ੍ਰਾਹੁਣਾ, ਤੂੰ ਵੀ ਅੱਗੇ ਆ ਜਾ।
ਹਾਂ।
ਆ ਲੈ ਤੇਰਾ ਗਿਫਟ।
Thank you ਜੀ, thank you.
ਹਾਂਜੀ ਹਾਂਜੀ।
Rajpur family, Rajpur family.
ਆ ਅੰਦਰ ਰੱਖ ਦੇ।
ਨਹੀਂ, ਇੱਕ ਮਿੰਟ, ਦੁਬਾਰਾ ਬੰਟੀ ਆ ਆ ਫੜੋ ਦੀ ਗਿਫਟ ਕੁਪੜਾ ਹੁਣ ਫੜ।
ਲੈ।
ਹਾਂ, ਵੀਡੀਓ 'ਚ ਗਿਫਟ ਫੜਾ ਬਈ।
ਹਾਂ।
ਆ ਲੈ, ਹੁਣ ਇੱਧਰ ਵੀ ਦੇਖ ਲਓ, ਫੋਟੋ ਕਰਾ ਲਓ।
Thank you we ਕਹਿ ਦੇ,
ਇਹ ਮੁੰਡੇ ਦੀ ਡਿਮਾਂਡ ਸੀ, ਕਹਿੰਦਾ ਜਿੱਦਣ ਮੇਰਾ ਜਨਮ ਦਿਨ ਹੋਇਆ ਵੀ ਮੈਨੂੰ ਆਹ ਡੋਰ ਤੇ ਪਤੰਗ ਚਾਹੀਦੇ ਆ।
Thank you ਵੀ ਕਹਿ ਦੇ।
Thank you.
ਓਏ, thank you ਮਾਰਦਾ ਕਾ।
ਉਹ thank you ਆ, thank you ਕਿਹਾ ਕਿ thank you ਮਾਰਿਆ?
ਹਾਂ,
ਉਹਦੀ ਵੱਡੀ ਭੈਣ ਨੇ ਉਹਨੂੰ ਲਿਆ ਕੇ ਦਿੱਤੇ ਪਤੰਗ ਤਾਂ ਦੋਰਾ।
Thank you ਕੁਛ ਮਾਰਦਾ ਹੀ ਆ ਵੀ।
ਚਲੋ ਜੀ, ਆ ਜਾਓ।
ਚੱਲ।
ਜੋਤੀ ਦੀਦੀ ਵਾਲੀ ਚ ਰੱਖੜੀ ਜੋਤੀ ਦੀਦੀ ਨੂੰ ਦੇ ਦੇ। ਆ ਆ ਫੜ ਲਾ ਉੱਥੋਂ।
ਲੈ ਅੰਦਰ ਰੱਖਿਆ ਮੈਂ।
ਆਦਰਲੇ ਕਮਰੇ 'ਚ ਪਈ ਆ,
ਰਾਜਵੀਰ, ਫੜਾ, ਅੰਦਰ ਰੱਖਾ।
ਆ ਜਾਓ ਵੀ, ਆ ਜਾਓ ਰਾਜਪੁਰੇ ਵਾਲਿਓ।
ਆਦਰਲੇ ਕਮਰੇ 'ਚ।
ਉਹ ਰਾਜਵੀਰ, ਫੜਾ ਦੇ ਇੱਧਰ ਪੁੱਤ।
ਹੋ ਜਾਓ।
ਇਹ ਬੀਬੀਆਂ ਕਮਰੇ 'ਚ ਲੁਕੀ ਜਾਂਦੀਆਂ, ਆ ਜਾਓ ਅੰਦਰ, ਬਾਹਰ ਆ ਜਾਓ।
ਮਾਸੀ ਤੂੰ ਸੱਤੂ ਹੋ ਜਾਓ। ਮਾਸੀ ਤੂੰ ਸੱਤੂ ਹੋ ਜਾਓ। ਨਹੀਂ, ਤੁਸੀਂ ਦੋਨੇ ਹੋ ਜਾਓ।
ਤੇਰੀ ਘਰ ਵਾਲੀ ਆ ਮਾਮਾ।
ਤੇਰੀ ਵਹੁਟੀ ਅੰਦਰ ਵੜੀ ਆ।
ਹਾਂ।
ਮੈਂ ਤਾਂ ਉਹਨੂੰ ਹੀ ਕਹਿਣਾ।
ਅੱਛਾ, ਤੇ ਨਾਮ ਲੈ ਕੇ ਬੋਲਣਾ।
ਮੰਮੀ ਨੂੰ ਕੁਰਸੀ ਦੇ ਦੋ ਹੁਣ ਤੁਸੀਂ ਪਹਿਲਾਂ ਅੰਦਰ ਬੈਠੋ, ਚਲੋ। ਮੰਮਾ ਨੂੰ ਕੁਰਸੀ।
ਰਣਦੀਪ ਕੌਰ,
ਹਾਂ, ਆ ਜਾ ਵੀ, ਆ ਜਾ।
ਆ ਜਾਓ, ਆ ਜਾਓ, ਆ ਜਾਓ।
ਬਲੌਗ 'ਚ ਨਾਮ ਨਹੀਂ ਲੈਣਾ।
ਤੇਰੇ ਬਿਨਾਂ ਤਾਂ ਮੇਰਾ ਸਾਰਾ ਕੁਝ ਅਧੂਰਾ। ਆ ਜਾ, ਆ ਜਾ ਛੇਤੀ।
ਆ ਆ ਗੱਲ ਕਰ।
ਲੈ ਦੇਖ ਲੈ।
ਜੋਤੀ ਦੀਦੀ, ਇਹੀ ਗਿਫਟ ਆ ਸਾਰਿਆਂ ਦਾ।
ਮਾਸੜ ਨੂੰ ਵੀ ਭਰੋ।
ਤੁਸੀਂ ਨਾਲ ਚੱਲ ਜਾਓ।
ਨਾਲ ਨਾਲ ਦੱਸ ਵੀ ਨਾ ਵੀਡੀਓ 'ਚ ਇਹ ਮੇਰੇ ਕੀ ਲੱਗਦੇ ਨੇ ਇਹ।
ਇਹ ਮੇਰੇ ਮਾਸੜ ਜੀ ਲੱਗਦੇ ਨੇ।
ਮਾਸੜ ਜੀ, ਪੰਜਾਬੀ 'ਚ, ਪੰਜਾਬੀ 'ਚ।
ਓਏ ਭਈਆ।
ਹਾਂ, ਦੁਬਾਰਾ ਕਹੀਂ।
ਨਹੀਂ,
ਅੱਛਾ,
ਇਹ ਮੇਰੇ ਮਾਸੜ ਜੀ ਲੱਗਦੇ ਨੇ।
ਮਾਸੜ ਜੀ, ਮ- ਕੱਲੇ ਮਾਸੜ ਜੀ ਨੇ, ਪੂਜਨੀਏ ਮਾਸੜ ਜੀ।
ਪਰਮ ਪੂਜਨੀय ਮਾਸੜ ਜੀ।
ਰਾਜਵੀਰ ਭਾਜੀ ਦਾ ਦੇਖਿਓ।
ਆ ਫੜ।
ਸਿੱਧੇ ਉਹ ਪਿੱਛੇ ਖੜਾ ਨਾਲ ਨੂੰ ਫੜ ਲਿਆ।
ਮਾਸੜ ਨਾਲ ਜ਼ਿਆਦਾ ਪਿਆਰ ਹੈ, ਮਾਸੀ ਦਾ ਨਾਂ ਹੀ ਨਹੀਂ ਲਿਆ।
ਮਾਸੀ ਨਾ।
ਆ ਜਾਓ ਦੀਦੀ।
ਮੁੰਡੇ ਨੂੰ ਲਿਫਾਫਾ ਲਿਆ ਕੇ ਦਿਓ ਪੈਸੇ ਪਾਉਣ ਨੂੰ।
ਹੈ
ਆ ਮੂੰਹ ਤੇ ਲਾ ਲਓ।
ਉਹ ਲਿਫਾਫਾ ਆਹ।
ਨਾ ਝੋਲੀ ਚ ਪਾਈ ਜਾਵੇ, ਕੋਈ ਗੱਲ ਨਹੀਂ, ਜੇਬਾਂ ਬਥੇਰੀਆਂ ਵੱਡੀਆਂ ਆ। ਜੋਤੀ ਆ ਜਾਓ।
ਬੰਬ ਫੁੱਟਣ ਲੱਗਾ।
ਜੋਤੀ
ਦੀ ਚੱਲ ਜੂ ਜਦ ਜਾਓਗੇ। ਉਹਦਾ ਕੇਕ ਖਾਣਾ ਹੈ।
ਜੋਤੀ ਆ ਜਾ ਵੀ।
ਆਗੇ ਆਗੇ।
ਜੋਰ ਵੀ ਕੇਕ ਖਾਣਾ ਆਇਆ ਆ, ਸਾਡਾ ਮੁੰਡਾ ਕੇਕ ਖਾਣਾ ਆਇਆ ਨਾਲ। ਜੋਤੀ ਦੇ ਹੈਪੀਬਰਥਡੇ।
ਬੈਠੋ ਭਾਜੀ।
ਇਹ ਅਵਨ, ਉਹ ਤਾਂ ਦੀਪਾ ਆਂਟੀ ਸੀਗੀ, ਜੇ ਲੈ ਆ ਉਹਨੂੰ ਤਾਂ ਤਾਈ ਨੂੰ, ਕੁੱਕੂ ਤਾਈ ਨੂੰ
ਹਾਂਜੀ।
ਆਂਟੀ ਨੂੰ ਲੈ ਗਏ।
ਜਾਂ ਲਿਆ। ਉਹਨਾਂ ਨੇ ਕਹਿਣਾ ਕੰਮ ਨੂੰ ਸੁਣ ਲਿਆ, ਤੂੰ ਤਾਂ ਸੱਦਿਆ ਨੀ। ਜਾ ਮੇਰਾ ਪੁੱਤ।
ਚਲੋ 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 ਵੀ ਨਵੀਂ ਵਿਆਹੀ ਜੋੜੀ ਵੀ, ਨਵੀਂ ਵਿਆਹੀ ਜੋੜੀ, ਚਲੋ ਚਲੋ ਚਲੋ। ਉਹ ਇਹ ਵੀ ਡੋਰ ਲੈ ਕੇ ਆਏ, ਆਹ ਦੇਖ ਲਓ ਬਈ, ਇਹ ਕਰੂਗਾ ਪੰਜਾਬ ਦਾ ਨਾਂ ਰੋਸ਼ਨ।
ਇਹ ਪਟਿਆਲੇ ਦੀ ਡੋਰ ਆ,
ਡੋਰ
ਅੰਬਾਲੇ ਦੀ ਆ ਡੋਰ।
ਅੰਬਾਲੇ ਤੋਂ ਆਈ ਆ।
ਹਾਂ, ਹਰਿਆਣੇ।
ਹਾਂਜੀ।
ਆ ਦੇਖ ਲਓ ਬਈ, ਅਹ ਪਹਿ- ਪਹਿਲਾ ਜਨਮ ਦਿਨ ਜਿਹਦੇ ਵਿੱਚ ਡੋਰਾਂ ਪਤੰਗ ਗਿਫਟ ਮਿਲ ਰਹੇ ਆ।
ਇਹ ਕੌਣ ਲੈ ਗਿਆ ਤੇਰੇ ਲਈ?
ਜੋਤੀ।
ਕੀ ਲੱਗਦੀ ਆ? ਕੌਣ ਆ ਇਹ? ਰਿਸ਼ਤੇਦਾਰੀ ਕੀ ਇਹਨਾਂ ਨਾਲ?
ਦੀਦੀ।
ਦੀਦੀ
ਉਹ ਤਾਂ ਮੈਨੂੰ ਪਤਾ ਦੀਦੀ ਆ। ਤੂੰ ਕਹ ਮੇਰੀ ਮਾਸੀ ਦੇ ਨਨਾਣ ਲੈ ਕੇ ਆਈ ਆ।
ਅੱਛਾ, ਮੇਰੀ ਮਾਸੀ ਨਨਾਣ ਲੈ ਕੇ ਆਈ ਆ ਜੀ।
ਆ
ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਐਦਾਂ ਵੀ ਕਹਿ,
ਹਾਂਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜੋ ਮੇਰੇ ਵਾਸਤੇ ਡੋਰ ਲੈ ਕੇ ਆਇਆ।
ਤਹਿ ਦਿਲੋਂ, ਥੋੜਾ ਲਫ਼ਜ਼ ਚੇਂਜ ਕਰ।
ਤੈ ਦਿਲੋਂ ਤਾਂ
ਕਹਿ ਦੇ
ਹਾਂ, ਐਦਾਂ ਕਹਿ।
ਲੋਕ ਕਾਲੀ ਚੱਲ ਜਾਂਦਾ।
ਰਾਜਵੀਰ, ਇਧਰ ਦੇਖ।
ਕਦੇ ਕਦੇ ਯੂਜ਼ ਕਰੀ ਜਾਂਦਾ ਉਹਨੂੰ।
ਉਹ ਨਿੱਕੇ ਚਾਚੇ ਦੀ ਵਹੁਟੀ ਪਿੱਛੇ ਰਹਿ ਗਈ। ਚਾਚੀ ਆ ਮਾੜਾ ਜਿਹਾ।
ਆ ਅੰਦਰ ਰੱਖਿਓ।
ਉਹ ਕਹਿੰਦੀ ਨੇਕਾ ਲਿਆ, ਪਿੱਛੇ ਰਹਿਣਾ ਮੈਂ। ਬੁਲਟੀ, ਉਹ ਕਹਿੰਦੀ ਨੇਕਾ ਲਿਆ, ਪਿੱਛੇ ਰਹਿਣਾ ਮੈਂ।
ਹਾਂ, ਨਹੀਂ ਆਇਆ ਸੀਗਾ, ਬਾਹਰੋਂ ਹਾਜ਼ਰੀ ਭਰ ਕੇ ਚਲ ਗਿਆ ਉਹ।
ਅੱਛਾ,
ਸੰਗ ਦਾ ਇਹ।
ਚਲੋ ਆ ਜਾਓ, ਦੋ ਦੋ ਜਣੇ ਹੋ ਜਾਓ।
ਚਲੋ ਵੀ ਚਲੋ।
ਸਾਰੇ ਨੂੰ ਕਰਾ ਲਓ।
ਚਲੋ, ਕਹਿੰਦੀ ਮੈਂ ਪਹਿਲਾਂ ਕਰਨਾ ਹੈ। ਚੱਲ ਚੱਲ ਜਾ ਜਾ ਜਾ।
ਇਹਦੀ ਕੱਲੀ ਦੀ ਗੱਜ ਦਾ ਫੋਟੋ ਪਹਿਲਾਂ।
ਆ ਪਹਿਲਾਂ ਹੀ ਕਾਹਲੀ ਪਈ ਆ ਉਹ।
ਉਹਨੇ ਕੇਕ ਖਿਲਾਉਣਾ।
ਨਹੀਂ ਇਹਨੇ ਨਾ ਅੱਜ ਕਹਿੰਦੇ ਪੈਸੇ ਨਹੀਂ ਕਿਸੇ ਨੂੰ ਦਿੰਦੀ, ਅੱਜ ਮੈਨੂੰ ਸੌ ਰੁਪਈਆ, ਮੈਂ ਅੰਦਰ ਬੈਠਾ ਸੀ, ਮੈਨੂੰ ਫੜਾ ਕੇ ਗਈ ਸੌ ਰੁਪਈਆ।
ਕੋਈ ਨਹੀਂ, ਲੈ ਲਊਗੀ ਤੇਰੇ ਤੋਂ।
ਹਾਂ, ਦੋ ਸਾਲ
ਨਹੀਂ।
ਨਹੀਂ ਨਹੀਂ, ਮੈਂ ਮੋੜ ਤੇ ਮੈਂ ਆਪਣੇ ਵਾਲਾ ਦੇਤਾ, ਇਹਦੇ ਵਾਲਾ ਰੱਖ ਲਿਆ, ਸਾਂਭ ਲਿਆ ਪਿਆਰ ਨਾਲ, ਇੰਨੇ ਦਾ ਦਿੱਤਾ ਹੈਨਾ।
ਹੋ ਗਏ।
ਉਹ ਡਿੱਗ ਜਾਣ।
ਇਹਦੇ ਦਿੱਤੇ ਪੈਸੇ 'ਚ ਬਰਕਤ ਬਹੁਤ ਆ।
ਨਹੀਂ ਮੈਨੂੰ ਸੌ ਪਾਪਾ ਹੀ ਅੰਦਰ ਬੈਠੇ ਨੂੰ ਫੜਾ ਗਈ ਆ, ਮੈਂ ਕਿਹੜਾ ਮੰਗਿਆ ਸੀ?
ਸਾਨੂੰ ਨਹੀਂ ਦਿੰਦੀ, ਸਾਨੂੰ ਨਹੀਂ ਦਿੰਦੀ।
ਤਾਂ ਕਿਸੇ ਨੂੰ ਵੀ ਨਹੀਂ ਦਿੰਦੀ ਹੈਗੀ।
ਸਾਨੂੰ ਨਹੀਂ ਦਿੰਦੀ ਪੈਸੇ ਇਹ, ਮੰਗ ਲਓ ਤਾਂ ਵੀ ਨਹੀਂ ਦਿੰਦੀ ਇਹ। ਲੈ ਫੜ ਹਾਂ
ਮੈਨੂੰ ਸੌ ਰੁਪਈਆ ਦਿੱਤਾ ਇਹਨੇ ਅੱਜ।
ਲੈ,
ਫੜ ਲੈ।
ਮੈਨੂੰ ਤਾਂ ਨਹੀਂ ਦਿੰਦੀ, ਮੈਂ ਜਿੰਨੇ ਮਰਜ਼ੀ ਪੈਸੇ ਮੰਗਾ।
ਚੱਲ ਉਧਰ ਫੋਟੋ ਖਿਚਾ ਹੈਪੀ, ਉਧਰ ਫੋਟੋ ਖਿਚਾ ਲਾ।
ਭੈਣ ਜੀ ਇੱਧਰ ਮੂੰਹ ਕਰੋ।
ਉਧਰ ਸਾਹਮਣੇ, ਸਾਹਮਣੇ ਹੈਪੀ ਇੱਧਰ।
ਲੈ, ਹੁਣ ਅਗਲੀ ਪੋਜ਼ ਮਾਰੂਗੀ।
ਇਹ ਨਹੀਂ, ਉਧਰ ਪੋਜ਼ ਮਾਰ।
ਹੈਪੀ, ਇੱਧਰ ਇੱਧਰ ਦੇ।
ਮੇਰੇ ਵੱਲ ਨਾ, ਉਧਰ ਦੇਖ, ਮੇਰੇ ਵੱਲ ਹੀ ਦੇਖਣਾ।
Thank you.
ਆ ਜਾ ਹੈਪੀ, ਹੁਣ ਆ ਜਾ।
ਚੱਲ ਆ ਹੈਪੀ ਇੱਧਰ। ਚੱਲ ਹੈਪੀ ਆ ਜਾ। ਨਹੀਂ ਓਏ, ਇਹ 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 ਚੱਲ। ਇਹ
ਨਹੀਂ ਨਹੀਂ, ਮੂੰਹ ਤੇ ਨਹੀਂ, ਮੂੰਹ ਤੇ ਨਹੀਂ, ਮੂੰਹ ਤੇ।
ਮਾੜਾ ਲਾ ਦੇ ਟਿੱਕਾ, ਉਹ ਮਾੜਾ ਜਿਹਾ ਲਾਉਣਾ ਨਾ ਯਾਰ, ਐਵੇਂ ਏਦਾਂ ਨਾ ਕਰ।
ਇਹ ਆ ਚੱਲ।
ਹਾਂ ਹਾਂ, ਬਸ ਝੱਗ ਨਾ ਜਿੰਨਾ ਮਰਜ਼ੀ ਲਿਬੜ
ਲੈ ਤੇ ਚਾਚਾ ਉੱਤੇ ਕਿਤੇ।
ਹੈਪੀ ਆ ਜਾ ਇਹਨੂੰ।
ਜਵੇਂ।
ਹੈਪੀ
ਇਹ ਰਹਿਣ ਦੇ, ਸੌ ਦੇ ਦੇ।
ਸੋਈ ਆ, ਵੱਧ ਥੋੜੀ ਆ।
ਪਿਆਰ ਵੀ ਦੇ ਦੇ ਉਹਨੂੰ, ਉਹਨੂੰ ਹੱਥ ਤੇ ਸਿਰ ਤੇ ਵੀ ਹੱਥ ਰੱਖ ਦੇ।
ਚਲੋ ਵੀ ਆਇਓ, ਚਲੋ ਆਇਓ ਵੀ ਨਾਨਾ, ਨਾਨਾ ਚਾਚਾ ਆਇਓ।
ਉਹਨੇ ਕਰਾ ਲਓ ਚਾਚੀ, ਕਰਾ ਲਓ।
ਨਾਨਾ
ਨਾਨਾ ਬਹੁਤ ਦੁਪਹਿਰ ਦਾ ਤੱਤਾ ਹੋਇਆ, ਨਾਨੇ ਨੂੰ ਮੋਹਰੇ ਲੈ ਕੇ ਆਓ।
ਮੈਂ ਤਾਂ ਆਈ ਗਿਆ ਆ, ਨਾਨੇ ਨੇ ਸਭ ਤੋਂ ਜ਼ਿਆਦਾ ਕਾਹਲੀ ਸੀਗੀ।
ਲਓ ਜੀ ਲਓ, ਇਹ ਮੁੰਡੇ ਦੇ ਪੂਜਨੀय ਨਾਨਾ ਜੀ ਆ,
ਹਾਂਜੀ, ਪਰਮ ਪੂਜੀ।
ਪਰਮ ਪੂਜਨੀय,
ਟਿਸ਼ੂ ਪੇਪਰ ਹੈਗੇ?
ਪਰਮ ਪੂਜਨੀय।
ਟਿਸ਼ੂ ਪੇਪਰ ਹੈਗੇ ਆ, ਹੈਗੇ ਆ।
ਟਿਸ਼ੂ ਪੇਪਰ ਫੜਾ ਮੂੰਹ ਸਾਫ਼ ਕਰੀ।
ਅੰਦਰ ਹੋਣਾ ਕਾਲੇ ਲਿਫਾਫੇ ਚ ਪਏ।
ਅੱਛਾ ਅੱਛਾ,
ਇਹ ਤੈਨੂੰ ਮੈਂ ਮੈਂ ਤੈਨੂੰ ਫੋਨ ਲਾਈ ਜਾਂਦੀ।
ਤਾਇਆ ਚੱਲ ਜਾ ਨਾਲ ਤੂੰ।
ਨਾਨੇ ਨੇ ਕੱਢਿਆ ਨੋਟ, ਚਿੱਟਾ ਨੋਟ ਹੈ ਨਾ ਉਹਦੇ।
ਨਿਕਲਦਾ ਨਹੀਂ,
ਅਸੀਂ ਆਈਏ ਦੋ ਜਣੇ ਕਢਾ ਦਿੰਦੇ ਆ।
ਆ ਤੁਸੀਂ ਵੀ ਨਾਲ ਹੀ ਹੋ ਜਾਓ ਅੰਬੇ, ਤੁਸੀਂ ਵੀ ਨਾਲ ਹੀ ਹੋ ਜਾਓ।
ਦੂਜੇ ਪਾਸੇ ਸਾਫ਼ ਕਰ।
ਰਵੀਨ ਚੰਗੀ ਨਹੀਂ ਕੀਤੀ ਇਸ ਵਾਰ।
ਚੱਲ ਕੋਈ ਨਹੀਂ, ਐਂ ਹੁੰਦੀ ਹੁੰਦੀ ਆ।
ਚੱਲ ਸਹੀ ਹੈ, ਕੁਛ ਨਹੀਂ ਹੋਇਆ।
ਆ ਜਾਓ। ਚੱਲ ਦੋ ਸੌ ਰੁਪਏ ਮਿਲ
ਇਹ ਕਹਿ ਕੇ ਨਹੀਂ ਅਮਨ, ਅਮਨ ਕਹਿ ਕੇ ਨਹੀਂ ਆਂਟੀ ਨੂੰ।
ਆ ਗਏ, ਆ ਗਏ।
ਇਹ ਤ੍ਰਿਸ਼ਾ, ਤੇਰੀ ਮੰਮੀ ਕਿੱਥੇ ਆ?
ਕੁਛ ਵੀ।
ਜਾਂ ਲੈ ਕੇ ਮੰਮਾ ਨੂੰ।
ਜੇ ਹੱਥ ਭਰ ਗਿਆ ਤਾਂ ਮੈਨੂੰ ਫੜਾ ਦੇ, ਹੱਥ ਭਰ ਗਿਆ ਤਾਂ ਮੈਨੂੰ ਫੜਾ ਦੇ।
ਹਾਂਜੀ
ਨਹੀਂ ਨਹੀਂ, ਹਲੇ ਖਾਲੀ ਆ।
ਖਾਲੀ ਆ? ਅੱਛਾ ਚਲੋ ਵੀ ਚਲੋ, ਅੱਗੇ ਆਓ, ਮੁੰਡੇ ਨੂੰ ਦਿਓ ਪਿਆਰ ਦਿਓ।
ਭਾਬੀ ਚਲੋ।
ਇੱਧਰ ਬਾਹਰ ਪ੍ਰਾਹੁਣੇ ਤਿਆਰ ਵੀ ਹੋ ਗਏ ਆ। ਦੇਖਿਓ ਮਾੜਾ ਜਿਹਾ, ਦੇਖੀ ਮਾੜਾ ਜਿਹਾ।
ਤੇਜਾ, ਤੇਜਾ ਕਰਾ ਲਓ ਨਾਲ ਬਹਿ ਕੇ।
ਤਾਈ ਜੀ ਤੁਸੀਂ ਪਿੱਛੇ ਰਹਿ ਗਏ ਆ। ਇਹ ਸਾਡੇ ਪੂਜਨੀय ਤਾਈ ਜੀ ਆ। ਇੱਧਰ ਆਂਟੀ ਸਾਡੇ ਬੈਠੇ ਆ। ਭਾਜੀ ਤੁਸੀਂ ਵੀ ਹੋਵੋ ਅੱਗੇ ਨੂੰ।
ਇੱਧਰ ਜਵਾਈ ਸਾਹਿਬ।
ਹਾਂਜੀ, ਇਹ ਜਵਾਈ ਸਾਹਿਬ ਸਾਡੇ, ਇਹ ਹਲਤਾਂ ਬਹੁਤ ਕਰਦਾ, ਦੇਖ ਲਓ ਪੈਰ ਤੇ ਸੱਟ ਲਵਾਈ ਆ। ਆ ਭਾਬੀ ਨੇ ਗੁੱਸਾ ਕੀਤਾ, ਮੇਰੇ ਮਗਰੋਂ ਲਿਆ ਕੇ ਮਾਰੀ ਆ ਬਲੌਗ ਵਿੱਚ ਨਾ। ਇਹਨੂੰ ਕਹੋ ਇਦਾਂ ਨਹੀਂ ਮਾਰੀ ਦਿੰਦੀ, ਬਲੌਗ ਹਿੱਲ ਜਾਂਦਾ ਹੁੰਦਾ ਭਰਾ। ਹਾਂ, ਭਾਬੀ ਨੂੰ ਇਹਨੂੰ ਗੁੱਸਾ ਲੱਗ ਗਿਆ, ਜਵਾਈ ਨੂੰ ਇਦਾਂ ਗਿਆ। ਨਹੀਂ ਨਹੀਂ, ਜਵਾਈ ਬਹੁਤ ਚੰਗਾ, ਉਦਾਂ ਹੀ ਡਿੱਪਿਆ ਸੀ। ਸਾਡੀ ਕੁੜੀ ਨੇ ਤਾਂ ਨਹੀਂ ਕਦੇ ਧੱਕਾ ਦਿੱਤਾ? ਅੱਛਾ ਵੀ ਨਹੀਂ ਨਹੀਂ ਕਹਿੰਦਾ, ਨਹੀਂ ਨਹੀਂ। ਆ ਇੱਧਰ ਵੀ ਅਹ, ਤੁਸੀਂ ਇੱਧਰ ਆਣ ਕੇ ਬਹਿ ਕੇਕ ਖਾਣਾ ਨਹੀਂ ਜੀ? ਆ ਜਾਓ ਆ ਜਾਓ, ਮਾਸੀ ਆ ਵੀ ਕੇਕ ਖਾਣਾ। ਨਾਨੇ ਨੇ ਡਾਂਗ ਚੱਕ ਲਈ ਆ।
ਹਾਏ ਹਾਏ ਹਾਏ, ਚੱਲ ਮੈਂ ਅੱਡੇ ਤੇ ਲੈ ਜਾਨੀ ਆ, ਅੱਡੇ ਤੇ ਲੈ ਜਾਨੀ ਆ।
ਉਹ ਨਹੀਂ, ਉਹ ਭਰਾਵਾ।
ਹਾਂ।
ਦੀਪਾ ਵੀ ਲੱਗੀ ਹੈ, ਦੇਖਣ ਡਈ ਆ।
ਆ ਭੈਣ ਜੀ ਹੁਣੀ ਸਾਡੇ ਬਲੌਗ ਦੇਖਦੇ ਹੁੰਦੇ ਆ।
ਲੈ ਗਰਮੀ ਮੈਨੂੰ ਲੱਗਦੀ ਹੈਗੀ ਆ, ਘਬਰਾਹਟ ਘਬਰਾਹਟ ਹੁੰਦੀ ਹੈ।
ਉਹ ਅੱਜ ਦੀ ਖਬਰ ਵੀ ਪਾਤੀ ਭਾਜੀ ਨੇ।
ਇਧਰੋਂ ਪਿਆਰ ਜਿਹੜਾ ਡਾਲਰਾਂ 'ਚ ਮਿਲਣ ਲੱਗਾ ਆ।
ਆ ਪੱਖਾ ਚਲਾ ਯਾਰ ਮਾੜਾ ਜਿਹਾ, ਇੱਕ ਨੰਬਰ ਤੇ ਇੱਕਦਮ ਘਬਰਾਹਟ ਹੁੰਦੀ ਆ। ਪਸੀਨਾ ਆ ਗਿਆ।
ਮਾੜਾ ਦੇਖਿਓ।
ਹੋਰ
ਯਾਰ ਹੁਣ
ਘਬਰਾਹਟ ਜਿਹੀ ਹੋਈ ਜਾਂਦੀ ਨਾ, ਮੈਨੂੰ ਲੱਗਦੀ ਆ ਪਸੀਨਾ ਆਈ ਜਾਂਦਾ ਆ।
ਹੂੰ ਮਾੜਾ ਪੱਖਾ ਬੰਦ ਕਰ ਦਈਓ, ਆਵਾਜ਼ ਆਉਣ ਲੱਗ ਪੈਣੀ ਭੂਆ।
ਸਾਨਾ
ਉਹ ਮੇਰਾ ਰਹਿੰਦਾ ਹਜੇ ਥੋੜਾ, ਪੱਖਾ ਬੰਦ ਕਰ ਦੇ।
ਕੋਟਾ ਲਾਉਣਾ ਹੀ ਪੈਣਾ ਕੋਈ ਲੱਗਦਾ ਇਸ ਹਿਸਾਬ ਨਾਲ ਮੈਨੂੰ।
ਕਾਕਾ ਲੜਨਾ, ਕੇਕ ਖਾ ਕੇਕ।
ਹਾਏ ਰੱਬਾ, ਕਿੱਦਾਂ ਕੋਟੀ ਦੇ ਮਗਰ ਪਈਆਂ ਮੇਰੇ ਵਿਚਾਰੀ ਦੇ।
ਮੈਂ ਕਿਹਾ ਸੀ, ਉਹ ਕਹਿੰਦੀ ਮੰਮੀ ਤੇਰੀ ਕੱਲੇ ਆ।
ਮੈਂ ਜਾ ਕੇ ਨਾ ਮੈਂ ਕਹੂੰਗੀ ਫੇਰ ਹੀ ਲਾਉਣਾ ਮੇਰਾ। ਮੈਂ ਏਦਾਂ ਕੱਪੜਾ ਇੱਥੇ
ਨਹੀਂ ਕਹਿੰਦੀ, ਮੈਂ ਕਹਿਣਾ ਮੈਨੂੰ
ਆ ਕੱਪ ਚੱਕ ਲਈ, ਉਹਦੀ ਫੋਟੋ ਆ ਜਾਣੀ।
ਲੈ ਫੜ ਹੁਣ ਫਿਰ।
ਪਤਾ ਉੱਥੇ ਰੱਖੀ ਅੰਦਰ, ਇੱਧਰ ਟੇਬਲ ਤੇ ਰੱਖ।
ਗੁਰਲੀਨ ਪਰਾਂ ਹੋ ਜਾ, ਮੈਂ ਫੋਟੋ
ਕਹਿ ਕਰ ਲਾ ਮੈਂ ਇਹਨੂੰ ਗੱਲ।
ਕੀ ਹੋ ਗਿਆ?
ਗੁਰਲੀਨ, ਆਪਾਂ ਤਾਂ ਫੜੀ ਮਾੜੀ ਜਿਹੀ ਵੀਡੀਓ ਕਾਲ ਦਿਖਾਈ।
ਆ ਲੈ।
ਜਿੰਨਿਆਂ ਨੇ ਕੇਕ ਖਿਲਾਇਆ, ਸਭ ਤੋਂ ਜ਼ਿਆਦਾ ਭਰ ਕੇ ਚਮਚਾ ਅੰਕਲ ਨੇ ਖਿਲਾਇਆ।
ਚਾਚੇ
ਚਾਚੇ ਨੇ।
ਬਾਬੇ ਨੇ
ਨਾਨਾ
ਸੋਚ ਲਓ ਹਜੇ ਵੀ।
ਜੇ ਮਾਂ ਦਾ ਚਾਚਾ ਤਾਂ ਨਿਆਣਿਆਂ ਦਾ ਵੀ ਚਾਚਾ ਹੀ ਆ।
ਕੀ ਆ ਭਾਬੀ? ਨਾ ਉਹ ਚਾਚਾ ਕਹੀ ਜਾਂਦਾ। ਅੱਛਾ
ਚੱਲ ਚੱਲ ਚੱਲ, ਇੱਕ ਮਿੰਟ ਪੁੱਤ, ਇੱਕ ਮਿੰਟ।
ਬਸ।
ਡਰਦਾ ਹੀ
ਐ ਟਸ਼ਨ ਕਰਤਾ ਅੰਕਲ ਨੇ ਵੀ, ਗੱਲ ਤੇ ਲਾਤਾ ਮਾੜਾ ਜਿਹਾ।
ਨਹੀਂ ਲਤਾਰਿਆ ਆ।
ਅੱਛਾ ਤਾਰਿਆ ਨਹੀਂ, ਮੈਂ ਖਰੇ ਅੰਕਲ ਨੂੰ ਵੀ ਛੇੜਖਾਨੀ ਕਰਤੀ।
ਉਤਾਰਿਆ। ਤਾਇਆ
ਓਏ ਓਏ ਵਾਹਿਗੁਰੂ ਵਾਹਿਗੁਰੂ।
ਰਹਿਣ ਦੋ, ਰਹਿਣ ਦੋ, ਇਹਦੇ ਚ ਲਾ ਦੋ, ਲਾ ਦੋ, ਲਾ ਦੋ।
ਆ ਦੇ ਟੁੱਟਾ ਆ। ਲੈ
ਅਮਨ ਪਰਾਂ ਹੋ ਜਾ।
ਪੰਚ ਸਾਹਿਬ ਤੁਹਾਡੇ ਕੋਲ ਹੁਣ ਨਾ ਬਾੜ ਦੀ ਜ਼ਿੰਮੇਵਾਰੀ ਆ, ਤੁਸੀਂ ਅਹ, ਭੂਪੜੇ ਵਾਲੀ ਜ਼ਿੰਮੇਵਾਰੀ ਛੱਡ ਦਿਓ।
ਅੱਛਾ ਜੀ,
ਹਾਂਜੀ।
ਆ ਲੈ ਰਾਜਵੀਰ।
ਲੈ ਲਾ ਦਿੱਤੇ।
ਉਹ ਫੇ ਮਗਰ ਪਾਤਾ।
ਤਾਇਆ
ਆਪੇ ਲੱਤ ਗਏ।
ਹੋ ਗਏ, ਹੋ ਗਈ ਤਾਇਆ।
ਕੁਲਵਿੰਦਰ, ਰਿੰਦਰ ਨੂੰ
ਹਾਂਜੀ ਦੱਸੋ।
ਤੂੰ ਮੇਰੀ ਉਧਰ ਵੀਡੀਓ ਬਣਾਉਣਾ ਪੈਂਦੀ।
ਇਹ ਦੱਸ।
ਉਹ ਦਹੀਂ ਨਾਲ ਡੋਲ ਕੇ ਲਿਆ ਕੇ ਭੈਣ ਸਾਹਿਬ ਕਰ।
ਹਾਂ ਦੇ ਆ ਜਾਓ, ਕਿਸੇ ਨੇ ਜਾਣਾ ਕਿ ਨਹੀਂ ਜਾਣਾ?
ਆ
ਮੈਂ ਚੱਲ ਜਾਣਾ ਆ, ਮੈਂ ਜਾ ਕੇ ਭੱਜ ਜਾਣਾ ਘਰ ਨੂੰ, ਮੈਨੂੰ ਗਰਮੀ ਲੱਗਦੀ, ਮੈਂ ਪਹਿਲਾਂ ਕੱਪੜੇ ਪਾ ਕੇ।
ਦੇਖੋ ਜੀ ਰਣਦੀਪ, ਚਲੋ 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 ਬਈ। ਚਾਚੀ ਚੱਲ ਤੂੰ ਵੀ
ਆ ਜਾ, ਆ ਜਾ, ਆ ਜਾ ਆ ਜਾ।
ਉਹ ਸਾਰੀ
ਆ ਜਾ ਚਾਚੀ ਲੰਘ ਉਹ ਆ ਜਾ, ਆ ਜਾ, ਉਹ ਆ ਜਾ।
ਆ ਜਾ। ਇਹ ਤੂੰ ਖੜੀ ਹੋ, ਉਹਨੂੰ ਚਾਚੀ ਨੂੰ ਸਿਆਣੀ ਆ ਉਹ। ਚਾਚੀ ਆਇਆ, ਤੂੰ ਸਿਆਣੀ ਆ ਜਾ।
ਚਾਚੀ ਨੂੰ
ਸਿਆਣੇ ਸਿਆਣੇ ਹੱਥੀਂ ਕੰਮ ਕਰੀਦਾ।
ਹਾਂ
ਭੈਣ ਤੇ ਜਾਵਾਂ।
ਇਹ ਤੁਸੀਂ ਨੌਆਂ ਹੋ ਕੇ ਸੱਜ ਕੇ ਬਹਿ ਗਈਆਂ ਹੈ, ਪਹਿਲਾਂ ਸੱਸਾਂ ਨੂੰ ਬਿਠਾਓ। ਉਹ ਤੇ ਸੱਸ ਇੱਕ। ਇਹ ਪੰਚਾਇਤ ਵੱਲੋਂ ਆ ਤੈਨੂੰ ਕੇਕ ਆ ਜਿਹੜਾ ਖਾਣ ਡਿਆ ਤੂੰ।
ਅੱਜ ਸਾਡੇ ਘਰ ਤਿੰਨ ਤਿੰਨ ਚਾਰ ਚਾਰ ਪੰਜ ਆਏ ਆ।
ਆ ਦੇਖਿਓ ਇੱਧਰ।
ਤੇਰੀ ਟੌਰ ਆ ਪੂਰੀ।
ਸਾਰੇ ਜਣੇ ਵੇਖ ਲਓ ਇੱਕ ਵਾਰ।
ਇਹ ਚਾਹ ਪਿਲਾ ਦੋ ਸਾਰੇ ਇਹਨੂੰ।
ਆ ਜਾ
ਚਾਚੀ ਬਹਿ ਜਾ ਮਾੜਾ ਜਿਹਾ।
ਇੱਥੇ ਹੀ ਨਹੀਂ ਉਹਨਾਂ ਹੁਣ
ਹਾਂ ਇਹ ਤੇਰੀ ਤਸਵੀਰ ਖਿੱਚਣੀ ਆ ਉਹ ਕੁੜੀ ਨੇ।
ਤਸਵੀਰ ਹਜੇ ਮੇਰੀ ਖਿੱਚਣੀ ਹੋਈ।
ਹਾਂ
ਤੂੰ ਹਜੇ ਵਿੱਚ ਖਿੱਚੀ ਜਾ, ਖਿੱਚੀ ਜਾਨਾ।
ਮੈਂ ਦੇਖੀ ਆ ਨਾ ਕਿਹੜੀ ਪਿਆਰ ਦੇ ਕੇ ਨਹੀਂ ਉੱਠਦੀ।
ਕੈਪਚਰ ਹੋਈ ਹੈ।
ਅਹ ਕੈਮਰਾ ਵੀ ਦੇਖਣ ਡਿਆ ਮੇਰਾ।
ਦੇਖਿਓ ਇੱਧਰ, ਦੇਖਿਓ ਹੁਣ ਸਾਰੇ। ਅੱਛਾ।
ਗੁੱਛਾ ਵਾਲਾ, ਗੁੱਛਾ ਵਾਲਾ ਭਾਈ, ਗੁੱਛਾ ਵਾਲਾ, ਗੁੱਛਾ ਵਾਲਾ ਆ ਜਾ।
ਨਿਮਰਤ ਆ ਜਾ।
ਨਿਮਰਤ ਇੱਥੇ
ਨਿਮਰ ਜਾ ਉੱਥੇ।
ਨਾ ਉਹ ਪੰਜ ਆ ਗਿਆ, ਪੰਜ ਗੁੱਸਾ ਕਰ ਗਿਆ।
ਓਏ ਉਹ ਤੂੰ ਬਲੌਗ ਚ ਰੋਈ ਜਾਣਾ ਓਏ।
ਉਹ ਆ ਦਿੱਤਾ। ਉਹ ਭਾਈ ਨੇ ਕਹਿਣਾ, ਭਾਈ ਦੀ ਪਬਲਿਕ ਨੇ ਕਹਿਣਾ ਇਹ ਤਾਂ ਉਦਾਂ ਮੁੰਡਾ ਮੁੰਡਾ ਰੋਈ ਜਾਂਦਾ।
ਆ ਦੇਖਿਓ।
ਅੱਛਾ, ਤਾਇਆ ਕੀ ਬੋਲਦਾ?
ਆ ਜਿਹੜੀ ਕੁੜੀ ਆ ਨਾ, ਆਹ ਆਹ ਜਿਹੜੀ ਆ ਵਾਲੀ, ਇਹ ਮੋਂਟੀ ਦੀ ਕੁੜੀ ਆ।
ਇਹ ਰਣਵੀਰ ਨੇ ਸੌਣਾ, ਪਰਮਿੰਦਰ ਉੱਠ ਜਾ, ਲੈ ਜਾ ਉਧਰ। ਅੱਛਾ, ਉੱਥੇ ਅੰਦਰ ਲੈ ਜਾ। ਅਮਨ ਆ ਜਾ, ਮਨਜਿੰਦਰ
ਚਾਚੀ ਚਲੋ, ਚਾਚੀ ਚਲੋ,
ਆ ਜਾਓ, ਆ ਜਾਓ, ਆ ਜਾਓ।
ਬੁਲਾ ਮੈਨੂੰ ਉਹਦਾ ਭਾਈ।
ਲੰਘ ਜਾ ਚਾਚੀ ਗਾਂਹ ਨੂੰ।
ਜਾ, ਇਹਦੀ ਆ ਜਾ, ਇਹਦੀ ਇਹਦੀ ਆ।
ਲੈ ਕੁੜੇ ਦਰਾਣੀ।
ਇਹਨਾਂ ਦੀ ਬੜੀ ਟੌਰ ਆ।
ਚਾਹੀਦੀਆਂ ਵੀ ਆ, ਤਾਂ ਹੀ ਤਾਂ ਪਤਾ ਲੱਗੂਗਾ ਦਰਾਣੀ ਜਠਾਣੀ ਆ। ਅੱਛਾ, ਇਹ ਦੇਖਦੀ ਆ। ਹਾਂ, ਏਦਾਂ ਦੇਖਦੀ ਆ।
ਦੀਦੀ, ਫੜਿਓ ਕੈਮਰਾ।
ਇਹ ਸਾਰਾ ਇੱਥੇ ਦੇਖਦੀ ਆ ਫੋਨ ਤੇ।
ਇਹ ਹੈ ਆਹ ਬੈਠੀ ਦੇਖਦੀ ਆ।
ਦੇਖਿਓ ਆਂਟੀ।
ਚੱਲ ਚੱਲ ਚਾਚੀ।
ਆਂਟੀ, ਇੱਧਰ ਵੇਖਿਓ।
ਕਾਲਾ ਪਿਆ ਵਾ।
ਹਾਂ, ਚੱਲੀਏ। ਮੁੰਡਾ ਕਾਲਾ ਪਿਆ, ਚੱਲ ਆ ਚੱਲੀਏ।